ਤਸਵੀਰਾਂ Ludhiana ਦੇ ਘੰਟਾ ਘਰ ਤੋਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਮੌਕੇ ਤੇ ਪੁ- ਪੁਲਿਸ ਪ੍ਰਸ਼ਾਸਨ ਆ ਕੇ ਜਿਹੜਾ ਕੀ ਹੈ ਕਮਾਨ ਸਾਂਭਦੀ ਹੈ। ਉਸ ਤੋਂ ਬਾਅਦ ਜਿਹੜਾ ਕੀ ਹੈ ਇੱਕ ਗੱਡੀ ਨੂੰ ਟੋਕ ਕਰਦੀ ਹੈ। ਗੱਡੀ ਕਿਹਦੀ ਹੈ?
ਇਹ ਗੱਡੀ ਦਾ ਪਤਾ ਨਹੀਂ, ਇਹ ਆਪਾਂ ਲਈ ਕੱਟ ਤੋਂ। ਇਹ ਲੋਕਾਂ ਦੀ ਆਪ ਸਹੂਲਤ ਵਾਸਤੇ ਬਣਾਇਆ, ਕੱਟ ਛੱਡਿਆ ਸਪੈਸ਼ਲ।
ਜੀ
ਇਹ ਲੋਕੀ ਜਾਣ ਬੁੱਝ ਕੇ ਗੱਡੀਆਂ ਲਾ ਕੇ ਭੱਜ ਜਾਂਦੇ ਨੇ, ਆਪ ਸਮਾਨ ਲੈਣ ਭੱਜ ਜਾਂਦਾ, ਕੋਈ ਕਿਸੇ ਪਾਸੇ ਨੂੰ ਭੱਜ ਜਾਂਦਾ।
ਜੀ। ਸਰ, ਆਟੋ ਵਾਲੇ ਦਾ ਕੀ ਐਕਸ਼ਨ ਲਿੱਤਾ ਜਾਊਗਾ?
ਇਹ ਆਟੋ ਵਾਲਿਆਂ ਵਾਸਤੇ ਵੀ ਇਹੀ ਉਸੂਲ ਆ, ਅਸੂਲ ਤਾਂ ਸਭੀ ਵਾਸਤੇ ਇਹੀ ਆ, ਲੇਕਿਨ ਇਹ ਸਾਈਡ ਤੇ ਖੜੇ ਨੇ, ਵਾਈਟ ਲਾਈਨ ਤੋਂ ਬਸ ਸਾਈਡ ਤੇ ਆ।
ਹਾਂਜੀ।
ਜੇ ਵਾਈਟ ਲਾਈਨ ਦੇ ਅੰਦਰ ਹੋਣਗੇ ਤਾਂ ਫਿਰ ਇਹਨਾਂ ਵਾਸਤੇ ਵੀ ਉਹੀ ਕਾਨੂੰਨ ਲਾਗੂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਭਾਰੀ ਸੰਖਿਆ ਵਿੱਚ ਘੰਟਾ ਘਰ ਚੌਂਕ ਦੇ ਵਿੱਚ ਲੱਗਿਆ ਜਾਮ। ਤਸਵੀਰਾਂ Ludhiana ਦੇ ਘੰਟਾ ਘਰ ਤੋਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਮੌਕੇ ਤੇ ਪੁ- ਪੁਲਿਸ ਪ੍ਰਸ਼ਾਸਨ ਆ ਕੇ ਜਿਹੜਾ ਕੀ ਹੈ ਕਮਾਨ ਸਾਂਭਦੀ ਹੈ। ਉਸ ਤੋਂ ਬਾਅਦ ਜਿਹੜਾ ਕੀ ਹੈ ਇੱਕ ਗੱਡੀ ਨੂੰ ਟੋਕ ਕਰਦੀ ਹੈ, ਜਿਸ ਦੇ ਕਾਰਨ ਜਿਹੜਾ ਕੀ ਹੈ ਟ੍ਰੈਫਿਕ ਜਾਮ ਲੱਗ ਜਾਂਦਾ ਵਾ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਪਿੱਛੇ ਕੀ ਕਿਲੋਮੀਟਰ ਦੇ ਇੱਕ ਅ, ਕਿਲੋਮੀਟਰ ਦੇ ਤੱਕ ਜਿਹੜਾ ਕੀ ਹੈ ਜਾਮ ਲੱਗ ਜਾਂਦਾ ਹੈ। ਕਹਿਰ ਦੀ ਗਰਮੀ ਦੇ ਵਿੱਚ ਲੋਕ ਜਿਹੜਾ ਕੀ ਹੈ ਖੱਜਲ ਖੁਆਰ ਹੋ ਰਹੇ ਨੇ ਤੇ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜਾ ਕਿ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Ludhiana ਦੀਆਂ, ਸ਼ਹਿਰ ਦੀਆਂ, ਜਿੱਥੇ ਕਿ ਘੰਟਾ ਘਰ ਦੇ ਵਿੱਚ ਜਿਹੜਾ ਕੀ ਹੈ ਭਾਰੀ ਸੰਖਿਆ ਦੇ ਵਿੱਚ ਜਾਮ ਲੱਗ ਜਾਂਦਾ ਹੈ। ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ। ਕਈ ਗੱਡੀ ਕਈ ਅ, ਜਿਹੜੇ ਕਈ ਗੱਡੀਆਂ ਵਾਲੇ ਅ, ਇੱਥੇ ਸੜਕਾਂ ਤੇ ਗੱਡੀਆਂ ਲਾ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵੈ। ਭਾਰੀ ਟ੍ਰੈਫਿਕ ਇੱਥੇ ਅ, ਇਕੱਤਰਿਤ ਹੋ ਜਾਂਦਾ ਵੈ, ਟ੍ਰੈਫਿਕ ਲੱਗ ਜਾਂਦਾ ਵੈ ਭਾਰੀ ਸੰਖਿਆ ਦੇ ਵਿੱਚ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਰਿਕਵਰੀ ਵੈਨ ਜਿਹੜੀ ਹੈ ਮੰਗਵਾਈ ਗਈ ਹੈ ਅ, ਪ੍ਰਸ਼ਾ ਪੰਜਾਬ ਪੁਲਿਸ ਟ੍ਰੈਫਿਕ ਵੱਲੋਂ, ਜਿਹੜਾ ਕੀ ਹੈ ਇੱਥੇ ਕੋਈ ਅਣਪਛਾਤਾ ਵਿਅਕਤੀ ਗੱਡੀ ਜਿਹੜਾ ਲਾ ਗਿਆ ਸੀਗਾ, ਉਸ ਤੋਂ ਬਾਅਦ ਜਿਹੜਾ ਕੀ ਹੈ ਟ੍ਰੈਫਿਕ ਲੱਗ ਜਾਂਦਾ ਵੈ। ਭਾਰੀ ਸੰਖਿਆ ਦੇ ਵਿੱਚ Ludhiana ਦੇ ਘੰਟਾ ਘਰ ਚੌਂਕ ਦੇ ਵਿੱਚ ਟ੍ਰੈਫਿਕ ਲੱਗ ਜਾਂਦਾ ਵੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੁਲਾਜ਼ਮ ਵੀ ਜਿਹੜਾ ਕੀ ਹੈ ਟ੍ਰੈਫਿਕ ਕਲੀਅਰ ਕਰਾਉਣ ਦੇ ਵਿੱਚ ਟ੍ਰੈਫਿਕ ਕਲੀਅਰ ਕਰਾ ਰਹੇ ਨੇ। ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਗੱਡੀ ਦੇ ਕਾਰਨ ਟ੍ਰੈਫਿਕ ਲੱਗਿਆ, ਕੀ ਕਾਰਨ ਹੈ। ਭਾਈ ਜੀ, ਗੱਡੀ ਕਿਹਦੀ ਹੈ?
ਇਹ ਗੱਡੀ ਦਾ ਪਤਾ ਨਹੀਂ, ਇਹ ਆਪਾਂ ਲਈ ਕੱਟ ਤੋਂ।
ਅੱਛਾ ਜੀ।
ਇਹਦੇ ਕੱਟ ਨਹੀਂ ਹੈਗਾ, ਇਹ ਲੋਕਾਂ ਦੀ ਆਵਾਜਾਈ ਵਾਸਤੇ ਆ।
ਜੀ ਜੀ
ਇਹ ਲੋਕਾਂ ਦੀ ਆਪ ਸਹੂਲਤ ਵਾਸਤੇ ਬਣਾਇਆ, ਕੱਟ ਛੱਡਿਆ ਸਪੈਸ਼ਲ।
ਜੀ ਜੀ
ਇਹ ਲੋਕੀ ਜਾਣ ਬੁੱਝ ਕੇ ਗੱਡੀਆਂ ਲਾ ਕੇ ਭੱਜ ਜਾਂਦੇ ਨੇ, ਆਪ ਸਮਾਨ ਲੈਣ ਭੱਜ ਜਾਂਦਾ, ਕੋਈ ਕਿਸੇ ਪਾਸੇ ਨੂੰ ਭੱਜ ਜਾਂਦਾ।
ਜੀ ਜੀ
ਅਸੀਂ ਲੋਕਾਂ ਦੀ ਸਹੂਲਤ ਵਾਸਤੇ ਕੱਟ ਜਿਹੜਾ ਸ- ਕੱਟ ਸਾਫ਼ ਕਰ ਰਹੇ ਹਾਂ।
ਜੀ
ਆਵਾਜਾਈ ਸਹੂਲਤ ਜਿਹੜੀ ਆ ਵਧੀਆ, ਲੋਕਾਂ ਨੂੰ ਆਵਾਜਾਈ ਵਾਸਤੇ ਸਾਫ਼ ਕਰ ਰਹੇ ਹਾਂ, ਰਸਤਾ ਸਾਫ਼ ਕਰ ਰਹੇ ਹਾਂ।
ਜੀ ਜੀ ਜੀ। ਹੋਰ ਵੀ ਇੱਥੇ ਟੈਂਪੂ ਵਗੈਰਾ, ਉਹ ਗੱਡੀ ਵੀ ਇੱਕ ਹੋਰ ਖੜੀ ਹੋਈ ਆ, ਉਹਨੂੰ ਵੀ ਜਿਹੜੀ ਚੱਕੀ ਜਾਏਗਾ?
ਹਾਂ, ਸਭ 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 ਭਜਾਵਾਂਗੇ, ਸਭ ਭਜਾਵਾਂਗੇ।
ਅੱਛਾ ਜੀ।
ਹਾਂ, ਜਿਹੜਾ
ਤੇ ਫਾਈਨ ਵਗੈਰਾ ਦਿੱਤਾ ਅ, ਕੀਤਾ ਜਾਏਗਾ?
ਇਹ ਫੈਨ, ਇਹਨੂੰ ਫੈਨ ਕੀਤਾ ਜਾਊਗਾ, ਇਹਨੂੰ ਆਪਣੇ ਦਫ਼ਤਰੇ, ਟ੍ਰੈਫਿਕ ਦਫ਼ਤਰੇ ਖੜ ਕੇ ਫੈਨ ਕੀਤਾ ਜਾਊਗਾ।
ਅੱਛਾ ਜੀ। ਕੋਈ ਕੋਈ ਪਤਾ ਲੱਗਿਆ ਗੱਡੀ ਦਾ ਮਾਲਕ ਕੌਣ ਆ?
ਮਾਲਕ ਆਪੇ ਮਗਰੇ ਆ ਜਾਊਗਾ ਜੀ।
ਅੱਛਾ ਜੀ।
ਉੱਥੇ ਨਿਸ਼ਾਨੀ ਲਾਤੀ ਆਪਾਂ ਇਹਦੀ, ਆਪਣੀ ਟੋਹ ਦੀ ਨਿਸ਼ਾਨੀ ਲਾਤੀ ਵੀ ਟੋਹ ਕਰਕੇ ਗੱਡੀ ਚਲ ਗਈ ਆ ਪੁਲਿਸ ਲਾਈਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਤੇ
ਉਹ ਵੈਸੇ ਅਸੀਂ ਨਿਸ਼ਾਨੀ ਪੱਕੀ ਆਪਦੀ ਲਾਉਂਦੇ ਆ ਵੀ ਕੋਈ ਆਵੇ ਤਾਂ ਦੇਖੇ, ਉੱਤੇ ਪੀ ਤੇ ਟੀ ਲਿਖਿਆ।
ਜੀ ਜੀ ਜੀ
ਪੀ ਟੀ ਦਾ ਮਤਲਬ ਆ ਵੀ ਪੰਜਾਬ ਮਤਲਬ ਇੱਕ ਨਿਸ਼ਾਨੀ ਹੁੰਦੀ ਹੈ ਟ੍ਰੈਫਿਕ ਦੀ, ਉਹ ਨਿਸ਼ਾਨੀ ਦੇਖ ਕੇ ਅਗਲਾ ਉੱਥੇ ਪਹੁੰਚ ਜਾਊਗਾ।
ਜੀ ਜੀ। ਇਹ ਹੋਰ ਵੀ ਇੱਥੇ ਗੱਡੀਆਂ ਲੱਗੀਆਂ ਹੋਈਆਂ, ਇਹ ਵੀ ਸਾਰੀਆਂ ਕਵ ਹੈਂ?
ਇਹ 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 ਕੱਟ ਨਹੀਂ ਆ, ਇਹ ਕੱਟ ਨਹੀਂ ਹੈਗਾ, ਉਹ ਕੱਟ ਛੱਡਿਆ, ਦੋ ਕੱਟ ਛੱਡੇ ਆ ਜੀ।
ਅੱਛਾ ਜੀ, ਠੀਕ ਹੈ। ਮਤਲਬ ਕਿ ਲਾਈਨ ਦੇ ਅੰਦਰ ਰਹਿਣੀ ਚਾਹੀਦੀ ਗੱਡੀ।
ਹਾਂਜੀ ਹਾਂਜੀ, ਲਾਈਨ ਦੇ ਅੰਦਰ ਆ।
ਅੱਛਾ ਜੀ। ਤੇ ਹੋਰ ਵੀ ਜਿਹੜਾ ਕਿ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ Ludhiana ਸ਼ਹਿਰ ਦੇ ਵਿੱਚ?
ਕਰ ਇਹ ਨਹੀਂ ਸਾਰੇ ਹੁਣ ਸਾਰੇ ਮਤਲਬ ਸਾਨੂੰ ਅਫਸਰਾਂ ਵੱਲੋਂ ਸਹੂਲਤ ਹੋਈ ਆ, ਇਜਾਜ਼ਤ ਹੋਈ ਆ ਵੀ ਆਪਣੇ ਰਸਤੇ ਜਿਹੜੇ ਆ ਸਾਫ਼ ਕਰੋ, ਜਿਹੜੇ ਮਤਲਬ ਟ੍ਰੈਫਿਕ ਨੂੰ ਟ੍ਰੈਫਿਕ ਵਾਸਤੇ ਕੋਈ ਦਿੱਕਤ ਪਾਉਂਦੇ ਨੇ, ਉਹਨਾਂ ਨੂੰ ਗੱਡੀਆਂ ਨੂੰ ਟੋਅ ਕਰਕੇ ਚਾਹੇ ਸਾਈਡ 'ਤੇ ਕਰ ਦਿਓ, ਚਾਹੇ ਦਫ਼ਤਰੇ ਲੈ ਆਓ, ਉੱਥੇ ਫਾਈਨ ਕਰੋ।
ਹਾਂਜੀ ਹਾਂਜੀ। ਹੂੰ ਹੂੰ। ਸਰ, ਆਟੋ ਵਾਲੇ ਦਾ ਕੀ ਐਕਸ਼ਨ ਲਿੱਤਾ ਜਾਊਗਾ?
ਇਹ ਆਟੋ ਵਾਲਿਆਂ ਵਾਸਤੇ ਵੀ ਆਹੀ ਉਸੂਲ ਆ, ਉਸੂਲ ਤਾਂ ਸਭੀ ਵਾਸਤੇ ਇਹੀ ਆ, ਲੇਕਿਨ ਇਹ ਸਾਈਡ 'ਤੇ ਖੜੇ ਨੇ, ਵਾਈਟ ਲਾਈਨ ਤੋਂ ਪਾਸ ਸਾਈਡ 'ਤੇ ਆ।
ਹਾਂਜੀ ਹਾਂਜੀ ਜੀ।
ਜੇ ਵਾਈਟ ਲਾਈਨ ਦੇ ਅੰਦਰ ਹੋਣਗੇ ਤਾਂ ਫਿਰ ਇਹਨਾਂ ਵਾਸਤੇ ਵੀ ਉਹੀ ਕਾਨੂੰਨ ਲਾਗੂ ਹੋਊਗਾ।
ਬਾਹਰ ਹੋ ਗਏ, ਵਾਈਟ ਲਾਈਨ ਤੋਂ ਬਾਹਰ।
ਹਾਂ ਹਾਂ, ਬਾਹਰ।
ਅੱਛਾ ਜੀ।
ਹਾਂ, ਮੇਰਾ ਨਾਮ ਗੁਰਮੁਖ ਸਿੰਘ ਹੈ।
ਤੇ ਹੁਣ ਕੀ ਨਾਮ ਹੈ ਸਰ ਤੁਹਾਡਾ? ਗੁਰਮੀਤ। ਸੋ ਬਿਲਕੁਲ ਇਹ ਗੁਰਮੀਤ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਕਿ ਟ੍ਰੈਫਿਕ ਦੇ ਅ, ਇੱਥੇ ਤੈਨਾਤ ਸੀਗੇ, ਜਿਹਨਾਂ ਜਿਨ੍ਹਾਂ ਨੇ ਕਿਹਾ ਕਿ ਰੋਂਗ ਵੇ ਤੇ ਜਿਹੜਾ ਕਿ ਇਹ ਬੰਦਾ ਵਿਅਕ- ਸ਼ਖਸ ਜਿਹੜਾ ਕਿ ਇਹ ਗੱਡੀ ਲਾ ਗਿਆ, ਉਸ ਤੋਂ ਬਾਅਦ ਜਿਹੜਾ ਕਿ ਟ੍ਰੈਫਿਕ ਭਾਰੀ ਸੰਖਿਆ ਦੇ ਵਿੱਚ ਇੱਥੇ ਟ੍ਰੈਫਿਕ ਇਕੱਠਾ ਟ੍ਰੈਫਿਕ ਲੱਗ ਗਿਆ ਤੇ ਉਸ ਤੋਂ ਬਾਅਦ ਜਿਹੜਾ ਕਿ ਲੋਕਾਂ ਨੂੰ ਖੱਜਲ ਖੁਆਰ ਖੱਜਲ ਖੁਆਰ ਵੀ ਹੋਣਾ ਪਿਆ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਪੰਜਾਬ ਪੁਲਿਸ ਪੰਜਾਬ ਲਗਾਤਾਰ ਤਸਵੀਰਾਂ ਜਿਹੜੀਆਂ ਘੰਟਾ ਘਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਟ੍ਰੈਫਿਕ ਲੱਗ ਜਾਂਦਾ ਹੈ। ਜੁੜੇ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।